ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀਰ ਨਵੇਂ ਜੁੜ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਦੀ ਜੋ ਵੀਡੀਓ ਆਪਾਂ ਤੁਹਾਡੇ ਨਾਲ ਸਾਹਮਣੇ ਸ਼ੇਅਰ ਕਰਨ ਲੱਗੇ ਆ, ਪਿੰਡ ਖੋਟਿਆਂ ਦੇ ਵਿੱਚ ਬਾਈ ਕਾਕੇ ਦੇ ਘਰੇ ਵੀਡੀਓ ਬਣਾਉਣ ਲੱਗੇ ਆ। ਬਾਈ ਕਾਕੇ ਦੇ ਘਰੇ ਆ, ਸਕਰੀਨ ਤੇ ਜੋ ਤੁਹਾਨੂੰ ਗਾਂ ਦਿਖ ਰਹੀ ਆ, ਐਚ ਐਫ ਕ੍ਰਾਸ ਆ ਇਹ। ਤੇ ਗਾਂ ਕਾਫੀ ਟਾਈਮ ਦੀ ਰਿਪੀਟਰ ਸੀ, ਰਹਿ ਨਹੀਂ ਰਹੀ ਸੀ ਗੱਭਣ, ਤੇ ਉਦੋਂ ਜਦੋਂ ਆਪਾਂ ਟ੍ਰੀਟਮੈਂਟ ਕੀਤਾ ਤੇ ਬਾਕੀ ਤੁਹਾਨੂੰ ਬਾਈ ਤੋਂ ਪੁਛਾਉਣੇ ਆ ਜਿੰਨਾ ਕੁ ਬਾਈ ਜੀ ਬੋਲ ਸਕਣਗੇ, ਕਿਉਂਕਿ ਵੀਡੀਓ ਦੇ ਵਿੱਚ ਪਹਿਲਾਂ ਕਦੇ ਬੋਲੇ ਨਹੀਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਆਪਣੀ ਗਾਂ ਦੀ ਡਿਟੇਲ ਜਿੰਨੀ ਕੁ ਤੁਸੀਂ ਬੋਲ ਸਕਦੇ ਆ, ਥੋੜਾ ਜਿਹਾ ਉੱਚੀ ਬੋਲ ਕੇ ਦੱਸੋ।
ਬਾਈ ਜੀ, ਇਹ ਗਾਂ ਜਿਉਂ ਸੂਈ ਸੀ, ਉਦੋਂ ਬਾਅਦ ਰਹਿੰਦੀ ਨਹੀਂ ਸੀ।
ਠੀਕ ਹੈ ਜੀ।
ਇਹਨੂੰ ਦੋ ਸਾਲ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਉਦੋਂ ਬਾਅਦ ਇਹ ਆਪਾਂ ਤੋਂ ਉੱਥੋਂ ਦਵਾਈ ਲਈ, ਤੁਹਾਡੇ ਨਾਲ ਨੰਬਰ ਮਿਲਿਆ, ਉੱਥੋਂ ਦਵਾਈ ਲਈ।
ਹਾਂਜੀ। ਹਾਂਜੀ।
ਉਦੋਂ ਬਾਅਦ ਹੁਣ ਪਹਿਲੇ ਟੀਕੇ ਤੇ ਇਹ ਤਿੰਨ ਮਹੀਨੇ ਦੀ ਗੱਭਣ ਹੋ ਗਈ।
ਹਾਂਜੀ, ਜਿਹੜੀ ਆਪਾਂ ਇਹਨੂੰ ਦਵਾਈ ਦਿੱਤੀ ਸੀ, ਦਵਾਈ ਦੇਣ ਤੋਂ ਬਾਅਦ ਚ ਪਹਿਲੇ ਟੀਕੇ ਤੇ ਰਹੀ ਹੈ?
ਪਹਿਲੇ ਟੀਕੇ ਤੇ ਰਹਿ ਗਈ। ਹਾਂਜੀ ਹਾਂਜੀ, ਅਸੀਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਹਾਂਜੀ।
ਤੇ ਜੋ ਵੀ ਸਾਡਾ ਵੀਰ ਕੋਈ ਵੀਡੀਓ ਦਿੰਦਾ, ਡਾਕਟਰ ਸਾਹਿਬ ਨਾਲ ਕਨੈਕਟ ਕਰੇ।
ਹਾਂ
ਜਿਨ੍ਹਾਂ ਦੇ ਪਸ਼ੂ ਨਹੀਂ ਰਿਪੀਟਰ ਹੁੰਦੇ, ਡਾਕਟਰ ਸਾਹਿਬ ਤੋਂ ਦਵਾਈ ਲੈਣ ਵੀਰ, ਤੇ ਨਹੀਂ ਛੱਡਣ ਦੀ ਜ਼ਰੂਰਤ ਨਾ ਪਵੇ।
ਹਾਂਜੀ। ਬਿਲਕੁਲ ਜੀ। ਹਾਂਜੀ।
ਮਹਿੰਗੇ ਪਸ਼ੂ ਆ, ਅਸੀਂ ਪੂਰਾ ਛੱਡਣ ਨੂੰ ਤਿਆਰ ਸੀ। ਸਾਨੂੰ ਕਨੈਕਟ ਡਾਕਟਰ ਸਾਹਿਬ ਦਾ ਕਨੈਕਟ ਮਿਲਿਆ, ਅਸੀਂ ਫਿਰ ਡਾ ਤੁਹਾਡੇ ਨਾਲ ਗੱਲ ਕੀਤੀ, ਦਵਾਈ ਲਈ, ਸਾਡੀ ਗਾਂ ਅੱਜ ਗੱਭਣ ਰਹਿ ਗਈ।
ਹਾਂਜੀ। ਅੱਜ ਮਨ ਤੁਹਾਡਾ ਖੁਸ਼ ਹੈ ਪੂਰਾ?
ਹਾਂ, ਪੂਰਾ ਖੁਸ਼ ਹੈ ਡਾਕਟਰ ਸਾਹਿਬ।
ਬਾਗੋ ਬਾਗ। ਅੱਜ ਤਾਂ ਫਿਰ ਪਾਰਟੀ ਦਾ ਹੱਕ ਬਣਦਾ।
ਹਾਂਜੀ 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 ਹਾਂਜੀ, ਪਾਰਟੀ ਦੇ ਹੱਕ।
ਹਾਂਜੀ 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 ਭਰਾ ਮੇਰਿਓ, ਇਹ ਗਾਂ ਦੋ ਸਾਲ ਦੀ ਰਿਪੀਟਰ ਸੀ। ਬਾਈ ਕਾਫੀ ਜ਼ਿਆਦਾ ਸੰਘਰਸ਼ ਕਰ ਚੁੱਕੇ ਸੀ। ਉਦੋਂ ਬਾਅਦ 'ਚ ਬਾਈ ਦਾ ਸੰਪਰਕ ਹੋਇਆ, ਟ੍ਰੀਟਮੈਂਟ ਕੀਤਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਪਹਿਲੇ ਟੀਕੇ ਤੇ ਗੱਭਣ ਨਿਕਲੀ ਆ। ਤੇ ਜੇ ਕਿਸੇ ਹੋਰ ਭਰਾ ਦਾ ਪਸ਼ੂ ਗੱਭਣ ਨਹੀਂ ਰਹਿੰਦਾ, ਰਿਪੀਟਰ ਆ, ਉਹ ਆਪਣੇ ਨਾਲ ਸੰਪਰਕ ਕਰੋ, ਮੈਡੀਸਨ ਦਿਓ। ਮੈਡੀਸਨ ਦੇਣ ਤੋਂ ਬਾਅਦ 'ਚ ਪਸ਼ੂ ਇੱਕ ਸੌ ਇੱਕ ਪਰਸੈਂਟ ਗੱਭਣ ਹੋਣ ਦੀ ਗਰੰਟੀ ਆ, ਗੱਭਣ ਹੋਣਗੇ। ਕਰਨਾ ਪਰਮਾਤਮਾ ਨੇ, ਵਾਹਿਗੁਰੂ ਨੇ, ਆਪਾਂ ਮਿਹਨਤ ਕਰਨੀ ਆ। ਮਿਹਨਤ ਕਰਾਂਗੇ ਤਾਂ ਵਾਹਿਗੁਰੂ ਫਲ ਜ਼ਰੂਰ ਦੇਊਗਾ। ਵੀਡੀਓ ਚੰਗੀ ਲੱਗੀ ਭਰਾ ਮੇਰੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡੇ ਲਈ ਨਾ ਕਰਿਆ ਕਰੋ, ਇਹਨਾਂ ਬੇਜ਼ਬਾਨਾਂ ਲਈ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਕਿਸੇ ਬੇਜ਼ਬਾਨੇ ਦਾ ਭਲਾ ਹੋ ਸਕੇ, ਖੇਤਾਂ ਵਿੱਚ ਟੰਬੇ ਖਾਣ ਤੋਂ ਜਾਂ ਕਿਸੇ ਕੱਟਿਆਂ ਵਾਲੇ ਕੋਲੋਂ ਧੌਣ ਤੇ ਆਰਾ ਚੱਲਣ ਤੋਂ ਬਚ ਜਾਣ। ਨਹੀਂ ਤਾਂ ਮਿੰਟ ਹੀ ਝਟਕਾ ਦਿੰਦੇ ਆ ਭਰਾ ਮੇਰਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।